ਵੀਡੀਓ ਉਹਨਾਂ ਸ਼ੌਕੀਨਾਂ ਲਈ ਹੈ, ਖਾਸ ਕਰ ਗੱਡੀਆਂ ਦੇ, ਕਾਰਾਂ ਦੇ ਸ਼ੌਕੀਨਾਂ ਲਈ ਹੈ, ਜਿਹੜੇ ਕਾਰਾਂ ਨੂੰ ਪਸੰਦ ਕਰਦੇ ਨੇ। ਸੋ ਅੱਜ ਜਿਹੜੀ ਗੱਡੀ ਬਾਰੇ ਅਸੀਂ ਤੁਹਾਨੂੰ ਦੱਸਾਂਗੇ, MG। MG ਤੋਂ ਭਾਵ ਜਦੋਂ ਬੰਦਾ ਦੇਖਦਾ ਵੀ MG ਦਾ ਬ੍ਰਾਂਡ ਹੈ ਤਾਂ ਇੱਕ ਸਦੀ ਪੁਰਾਣੀ ਕੰਪਨੀ ਹੈ। ਕਾਰਤਿਕ, ਜਿਹੜਾ ਇਹ ਮਾਡਲ ਆ ਗਿਆ ਬਲੈਕ ਸਟ੍ਰੋਮ, ਕਾਲਾ ਰੰਗ ਹੈ, ਪਹਿਲਾਂ ਤਾਂ ਇਹ ਦੱਸੋ ਵੀ ਕਾਲਾ ਰੰਗ ਕਿਉਂ ਹੈਗਾ ਇਹਦਾ?
ਸਰ ਦੇਖੋ, ਤੁਸੀਂ ਮਤਲਬ 2-3 ਸਾਲਾਂ ਦੇ ਵਿੱਚ ਤੁਸੀਂ ਦੇਖੋ ਟ੍ਰੈਂਡ ਮਤਲਬ ਚੇਂਜ ਹੋ ਚੁੱਕਾ ਹੈ, ਸਪੈਸ਼ਲੀ ਇੰਡੀਆ ਦੇ ਵਿੱਚ। ਪਹਿਲਾਂ ਮਤਲਬ ਮੋਸਟਲੀ ਬੰਦੇ ਵਾਈਟ ਪ੍ਰੈਫਰ ਕਰਦੇ ਸੀ, ਬਟ ਅੱਜ ਦੀ ਡੇਟ 'ਚ ਤੁਸੀਂ ਦੇਖੋ ਹਰ ਦੂਜੀ ਗੱਡੀ ਜਿਹੜੀ ਬਲੈਕ ਹੀ ਹੈ ਰੋਡ ਤੇ। ਉਹ ਰੀਜ਼ਨ ਹੈ ਕਿ ਮਤਲਬ ਬਲੈਕ ਨੂੰ ਆਪਾਂ ਮੇਨ ਇਹਦੇ ਤੇ ਹਾਈਲਾਈਟ ਕਰਿਆ ਸਰ।
EV ਹੈ ਇਹ?
ਨਹੀਂ, ਇਹ ਡੀਜ਼ਲ ਹੈ ਸਰ, 2000 ਸੀਸੀ ਡੀਜ਼ਲ ਇੰਜਨ। 14 ਇੰਚ ਦਾ ਸਕਰੀਨ ਆਉਂਦਾ ਜੋ ਕਿ ਇਸ ਟਾਈਮ ਸਭ ਤੋਂ ਵੱਡਾ ਆ ਰਿਹਾ ਹੈ ਇਸ ਸੈਗਮੈਂਟ ਦੇ ਵਿੱਚ। 14 ਇੰਚ ਦਾ ਸਕਰੀਨ ਹੈ।
ਇਸ ਤੋਂ ਵੱਡਾ ਨਹੀਂ ਆ ਰਿਹਾ ਕਿਤੇ ਹੋਰ?
ਇਸ ਸੈਗਮੈਂਟ ਦੇ ਵਿੱਚ, ਇਸ ਸਟਾਈਲ ਦੇ ਵਿੱਚ ਸਭ ਤੋਂ ਵੱਡਾ ਸਕਰੀਨ ਆ ਰਿਹਾ ਸਰ।
ਅੱਛਾ, ਠੀਕ ਹੈ, ਠੀਕ ਹੈ ਜੀ,
Then sunroof ਆਉਂਦਾ ਸਰ, ਪੂਰਾ ਪੈਨੋਰਾਮਿਕ ਸਨਰੂਫ ਹੈ,
ਠੀਕ ਹੈ ਜੀ,
ਫੁੱਲ ਸਨਰੂਫ ਆਏਗਾ।
ਜੀ ਜੀ।
ਓਪਨ ਕਰ ਲੈਂਦੇ ਇਹਨੂੰ।
ਵੌਇਸ ਕਮਾਂਡ ਲੈਂਦੀ ਹੈ?
ਬਿਲਕੁਲ ਸਰ, ਇਹਦੇ ਵਿੱਚ 100 ਪਲੱਸ ਵੌਇਸ ਕਮਾਂਡਸ ਆਉਂਦੀਆਂ ਨੇ। ਤੁਸੀਂ ਬੋਲਣਾ ਹੈ, ਇੱਕ ਮਿੰਟ ਤੁਹਾਨੂੰ ਡੈਮੋਨਸਟ੍ਰੇਟ ਕਰਕੇ ਦੱਸਦਾ।
ਬਿਲਕੁਲ।
ਹੈਲੋ MG, sunroof ਬੰਦ ਕਰ ਦਿਓ। 35 ਜਿਹੜੀ ਹੈਗੀ ਉਹ ਇੰਗਲਿਸ਼ ਕਮਾਂਡਸ ਹੈ, ਮਤਲਬ ਹਿੰਦੀ ਐਂਡ ਇੰਗਲਿਸ਼ ਦੋਨੋਂ ਦਾ ਕੰਬੀਨੇਸ਼ਨਸ।
ਕੰਬੀਨੇਸ਼ਨ ਹੈ, ਇੰਗਲਿਸ਼ ਹੈਗੀ ਹੈ।
ਰਾਈਟ, ਇੰਗਲਿਸ਼ ਹੈਗੀ। Then ਸੀਟਾਂ ਸਰ ਦੋਨੋਂ ਜਿਹੜੀਆਂ ਇਲੈਕਟ੍ਰੀਕਲ ਨੇ, ਦੋਨੋਂ ਵੈਂਟੀਲੇਟਡ ਨੇ, ਵਾਇਰਲੈਸ ਚਾਰਜਿੰਗ ਆਉਂਦਾ, ਤੁਸੀਂ ਵਾਇਰਲੈਸਲੀ ਚਾਰਜ ਕਰ ਸਕਦੇ ਹੋ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ,
360 ਡਿਗਰੀ ਕੈਮਰਾ ਆਏਗਾ ਸਰ, ਫੁੱਲ HD view ਦੇ ਨਾਲ।
ਠੀਕ ਹੈ ਜੀ।
ਔਰ ਫਰੰਟ ਵਿਊ ਆ ਰਿਹਾ ਸਾਹਮਣੇ ਦਾ, ਬੈਕ ਵਿਊ ਦੇਖਣਾ ਬੈਕ ਹੋ ਜਾਏਗਾ, ਲੈਫਟ ਸਾਈਡ, ਰਾਈਟ, ਸਾਰਾ 3D ਦੇਖਣਾ 3D view ਆ ਜਾਏਗਾ ਸਰ। ਇਹ 5 ਸੀਟਰ ਹੈ। ਇਹਦੇ ਵਿੱਚ ਫਿਰ hector ਪਲੱਸ ਵੀ ਆਉਂਦੀ ਆਪਣੇ ਕੋਲ, ਜਿਹਦੇ ਵਿੱਚ 6 ਸੀਟਰ ਤੇ 7 ਸੀਟਰ ਦੋਨੋਂ ਆਪਸ਼ਨ ਆਉਂਦੇ ਆ।
ਅੱਜ ਕੱਲ੍ਹ ਜਿੱਦਾਂ EV vehicles ਬਹੁਤ ਆ ਰਹੇ ਹੈਗੇ ਆ, ਲੋਕ ਉਹਨਾਂ ਨੂੰ ਪ੍ਰੈਫਰ ਵੀ ਕਰ ਰਹੇ ਹੈਗੇ ਆ, ਉਹਦੇ ਵਿੱਚ ਫਿਰ ਇਹ ਡੀਜ਼ਲ ਜਿਹੜਾ ਮਾਡਲ ਹੈਗਾ, ਕਿੰਨਾ ਕੁ ਲੋਕ ਇਹਨੂੰ ਕੋਸ਼ਿਸ਼ ਕਰਨਗੇ ਲੈਣ ਦੀ?
ਜਿਵੇਂ ਹੁਣ ਕਸਟਮਰ EVs no doubt ਆ ਰਹੀਆਂ ਨੇ, ਬਟ ਉਹ ਨਹੀਂ, ਮਾਰਕੀਟ ਹੈ, ਬਟ ਉਹ ਐਜ਼ ਅ ਸੈਕੰਡਰੀ ਵਹੀਕਲ ਹੈ ਸਰ।
ਹਾਂ, ਮਾਰਕੀਟ ਜ਼ਿਆਦਾਤਰ ਉਸੇ ਦੀ ਚੱਲ ਰਹੀ ਹੈ ਹੁਣ, ਬਣ ਰਹੀ ਹੈ ਜਾਂ ਕਹਿ ਲਓ।
ਮਤਲਬ ਤੁਸੀਂ ਇੱਕ ਗੱਡੀ ਆਲਰੇਡੀ ਯੂਜ਼ ਕਰੇ ਤਾਂ ਤੁਸੀਂ ਦੂਸਰੀ EV ਮਤਲਬ ਲੈ ਸਕਦੇ ਹੋ, ਤੁਸੀਂ ਟੋਟਲੀ ਡਿਪੈਂਡ ਨਹੀਂ ਹੋ ਸਕਦੇ ਕਿਉਂਕਿ ਫਰਸਟ ਆਪਸ਼ਨ ਨਹੀਂ ਹੈ ਸਰ ਹਾਲੇ।
ਠੀਕ ਹੈ, ਮਤਲਬ ਫਸਟ ਆਪਸ਼ਨ ਹਲੇ ਰਹੀ ਬਣੀ ਉਹ। ਟਾਈਮ ਸਟਾਰਟ ਹੈਗੀ ਹੈ?
ਗੱਡੀ ਸਟਾਰਟ ਹੈ ਸਰ ਇਸ ਟਾਈਮ।
ਬਿਲਕੁਲ। ਕਈ ਵਾਰ ਆਪਾਂ ਦੇਖਦੇ ਹਾਂ ਗੱਡੀਆਂ ਕੋਲ ਬਹਿ ਕੇ ਕਿ ਸਾਨੂੰ ਆਵਾਜ਼ ਆ ਜਾਂਦੀ ਹੈ ਗੱਡੀ ਸਟਾਰਟ ਹੈ, ਪਰ ਇਸ ਟਾਈਮ ਇਹ ਸਟਾਰਟ ਪਈ ਹੈ। ਔਰ ਦੇਖੋ ਹੱਥ ਮੈਂ ਰੱਖ ਰਿਹਾ, ਹੱਥ ਕੰਬਦਾ ਹੋਵੇ ਜਾਂ ਕੋਈ ਵਾਈਬ੍ਰੇਸ਼ਨਸ ਹੁੰਦਾ ਹੋਵੇ, ਉਹ ਤਾਂ ਕੁਝ ਵੀ ਨਹੀਂ ਹੋ ਰਿਹਾ।
ਆਟੋ ਇੰਡੀਕੇਟਰਸ ਆਉਂਦੇ ਆ ਇਹਦੇ ਵਿੱਚ, ਫਰਸਟ ਇਨ ਸੈਗਮੈਂਟ ਫੀਚਰ। ਇਹਦੇ ਵਿੱਚ 8 ਕਲਰਸ ਦੀ ਐਂਬੀਐਂਟ ਲਾਈਟਸ ਆਉਂਦੀਆਂ ਆ ਰਹੀਆਂ, ਨੀਚੇ ਫੁੱਟ ਰੈਸਟ ਤੇ ਵੀ ਆਏਗੀ ਤੇ ਚਾਰੋਂ ਡੋਰਸ ਤੇ ਆਉਂਦੀ ਹੈ।
ਬਿਲਕੁਲ, ਠੀਕ ਹੈ। ਅੱਛਾ,
ਇਹ ਤੁਸੀਂ ਮਤਲਬ ਚੂਜ਼ ਕਰ ਸਕਦੇ ਹੋ ਵੀ ਕਿਹੜਾ ਕਲਰ ਤੁਸੀਂ ਰੱਖਣਾ ਹੈ।
ਠੀਕ ਹੈ। ਕਾਰਤਿਕ, ਆਮ ਤੌਰ ਤੇ ਗੱਡੀਆਂ 'ਚ ਕੀ ਦਿੱਕਤ ਆਉਂਦੀ ਹੈ ਵੀ ਪਿੱਛੇ ਅੱਗੇ ਸੀਟ ਖੁੱਲੀ ਹੁੰਦੀ ਹੈ ਵੀ ਚਲੋ ਬੰਦੇ ਨੇ ਅੱਗੇ ਬੈਠ ਕੇ ਡਰਾਈਵ ਕਰਨੀ ਹੈ, ਪਿੱਛੇ ਇਹਦੀ ਕਿੱਦਾਂ
ਤੇ ਵੱਡੀ ਚੀਜ਼ ਇਹ ਹੈ ਕਿ ਇਹਦੇ ਵਿੱਚ ਜਿਹੜਾ ਫਲੋਰ ਹੈ ਨਾ, ਇਹ ਟੋਟਲੀ ਫਲੈਟ ਹੈਗਾ।
ਜੀ ਫਰਸ਼ ਜਿਹੜਾ ਕਹਿ ਲਈਏ ਆਪਾਂ?
ਮਤਲਬ ਮੋਸਟਲੀ ਹਰ ਗੱਡੀ ਦੇ ਵਿੱਚ ਇੱਥੇ ਇੱਕ ਹੰਪ ਆਉਂਦਾ ਹੈ, ਇਹਦੇ ਵਿੱਚ ਟੋਟਲੀ ਫਲੈਟ ਹੈ।
ਹਾਂ, ਪਿੱਛੇ,
ਇਹਦੇ ਵਿੱਚ ਸਰ 587 ਲੀਟਰ ਸਪੇਸ ਆਉਂਦੀ ਹੈ, 587 ਲੀਟਰਸ।
ਠੀਕ ਹੈ,
ਆ ਪਾਰਸਲ ਟਰੇ ਹੈਗੀ, ਮੈਂ ਫੋਲਡ ਕਰ ਰਿਹਾ।
ਬਿਲਕੁਲ ਠੀਕ ਹੈ।
ਇੰਨਾ ਪੂਰਾ ਬੂਟ ਸਪੇਸ ਹੈਗਾ ਸਰ।
ਠੀਕ ਹੈ, ਖੁੱਲਾ ਡੁੱਲਾ ਸਮਾਨ ਆ ਜਾਏਗਾ।
ਇਹਦੇ ਵਿੱਚ।
ਹਾਂ,
ਹਾਂ, ਇਹਦੀ ਇੱਕ ਹੋਰ ਖਾਸੀਅਤ ਹੈ, ਇਹਦੇ ਵਿੱਚ ਤੁਹਾਨੂੰ ਐਕਸਟਰਾ ਹਿਡਨ ਸਟੋਰੇਜ ਮਿਲਦੀ ਹੈ। ਤੁਸੀਂ ਮੰਨ ਲਓ ਵਿੱਚ ਬੂਟ ਰੱਖਣਾ, ਕੁਝ ਅਲੱਗ ਤੋਂ ਰੱਖਣਾ, ਉਹ ਇੱਥੇ ਰੱਖ ਸਕਦੇ ਹੋ।
ਛੋਟਾ ਮੋਟਾ ਸਮਾਨ ਜਿਹੜਾ ਆਪਾਂ ਕਹੀਏ।
ਸਪੇਅਰ ਵੀਲ ਜਿਹੜਾ ਹੈਗਾ ਉਹ ਨੀਚੇ ਹੈ ਸਰ, ਉਹ ਨੀਚੇ ਮਤਲਬ ਹੈਂਗ ਹੈਗਾ, ਤਾਂ ਇਹ ਸਾਰਾ ਮਤਲਬ ਐਕਸਟਰਾ ਸਪੇਸ ਹੈਗਾ।
ਬਿਲਕੁਲ ਠੀਕ ਹੈ। ਕੈਪੈਸਿਟੀ ਕਿੰਨੀ ਹੈ ਡੀਜ਼ਲ ਦੇ ਟੈਂਕ ਦੀ ਇਹਦੀ, ਕਿੰਨੇ ਲੀਟਰ ਦਾ ਹੈ?
60 ਲੀਟਰ ਦਾ ਟੈਂਕ। ਇਹਦੇ ਵਿੱਚ ਹੋਰ ਹੈ ਜਿਹੜਾ ਇਹਦਾ ਟੇਲਗੇਟ ਹੈ, ਇਹ ਪਾਵਰਡ। ਤੁਸੀਂ ਬਟਨ ਦਬਾਣਾ, ਡਿੱਗੀ ਆਪਣੇ ਆਪ ਬੰਦ ਹੋਏਗੀ।
ਅੱਛਾ,
ਬਟਨ ਦਬਾਓਗੇ, ਡਿੱਗੀ ਆਪਣੇ ਆਪ ਖੁੱਲ ਜਾਏਗੀ ਸਰ।
ਕੋਈ ਹੱਥ ਮਾਰਨ ਦੀ ਲੋੜ।
ਅੰਦਰੋਂ ਓਪਨ ਹੋ ਜਾਏਗਾ।
ਠੀਕ ਹੈ, ਸੋ ਹਲਕਾ ਜਿਹਾ ਪ੍ਰੈਸ।
ਅਲੋਏਜ਼ ਜਿਹੜੇ ਆਪਾਂ ਬਲੈਕ ਕਰ ਰਹੇ ਹਾਂ ਸਰ, ਬਲੈਕ ਫਿਨਿਸ਼ ਹੈ। ਇਹਦੇ ਅੰਦਰ ਰੈੱਡ ਕਲੀਪਰਸ ਹੈ, ਕਲੀਪਰਸ ਰੈੱਡ ਕਰੇ, ਮਤਲਬ ਥੋੜਾ ਸਪੋਰਟੀ ਲੁੱਕ ਆਉਂਦਾ ਹੈ।
ਠੀਕ ਹੈ। 4x4 ਹੈ ਕਿੱਦਾਂ? ਨਹੀਂ।
ਨਹੀਂ, ਫਰੰਟ ਵੀਲ ਡਰਾਈਵ ਆਉਂਦੀ ਹੈ ਸਰ।
ਅੱਛਾ ਜੀ।
ਕੈਲੀਪਰਸ ਰੈਡਨੈਸ ਚਾਰੋਂ, ਮਤਲਬ ਥੋੜਾ ਸਪੋਰਟੀਨੈਸ ਲੱਗਦੀ ਹੈ। ਰੈੱਡ ਤੇ ਬਲੈਕ ਦਾ ਕੰਬੀਨੇਸ਼ਨ ਥੋੜਾ ਅੱਛਾ ਲੱਗਦਾ ਸਰ। ਬੋਨਟ ਦੀ ਵੀ ਸਰ ਇੱਕ ਮੈਂ ਤੁਸੀਂ ਆਪ ਚੈੱਕ ਕਰੋ, ਸਾਰਾ ਇੱਕਦਮ ਨੀਟ ਐਂਡ ਕਲੀਨ ਹੈ, ਸਾਰਾ ਕਵਰਡ ਹੈ।
ਹਾਂਜੀ ਜੀ,
ਮੋਸਟਲੀ ਗੱਡੀਆਂ ਦਾ ਸਾਰਾ ਖੁੱਲਾ ਹੁੰਦਾ, ਮਤਲਬ ਸਾਰਾ ਦਿਖਦਾ ਹੈ।
ਹਾਂ ਹਾਂ ਹਾਂ,
ਇਹਦੇ ਵਿੱਚ ਹਰ ਇੱਕ ਚੀਜ਼ ਕਵਰਡ ਆਉਂਦੀ ਹੈ। ਕੀ ਆ ਗ੍ਰਿਲ ਆ ਰਹੀ ਹੈ ਸਰ ਇਸ ਟਾਈਮ, ਮਤਲਬ ਸਭ ਤੋਂ ਅਪੀਲਿੰਗ ਗ੍ਰਿਲ ਹੈ। ਅਗਰ ਗੱਡੀ ਤੁਸੀਂ ਰੋਡ ਤੇ ਦੇਖੋਗੇ, ਤੁਹਾਨੂੰ ਰੋਡ ਪ੍ਰੈਜ਼ੈਂਸ ਜਿਹੜੀ ਅਲੱਗ ਹੀ ਆਏਗੀ sir due to grille.
attractive ਲੱਗ ਰਹੀ ਹੈ ਥੋੜੀ, Luxury ਵਾਲੀ ਕਹਿ ਲਓ ਆਪਾਂ।
360 ਡਿਗਰੀ ਕੈਮਰਾ ਆਉਂਦਾ, MG ਦਾ ਲੋਗੋ ਹੈ, ਐਂਟੀ ਥੈਫਟ ਹੈ।
ਠੀਕ ਹੈ।
ਇਹਦੇ ਵਿੱਚ ਇੱਕ ਫੀਚਰ ਆਉਂਦਾ, ਮਤਲਬ ਇਹਨੂੰ ਤੁਸੀਂ ਚੋਰੀ ਨਹੀਂ ਕਰ ਸਕਦੇ, ਇਸ ਲੋਗੋ ਦੀ ਸਪੈਸ਼ਲਿਟੀ ਹੈ ਇਹਦੇ ਵਿੱਚ, ਐਂਟੀ ਥੈਫਟ ਲੋਗੋ।
ਅੱਛਾ, ਕਾਪੀ ਨਹੀਂ ਹੋ ਸਕਦਾ ਗੱਡੀ ਜੇ
ਕੱਢ ਨਹੀਂ ਸਕਦੇ ਸਰ ਇਹਨੂੰ ਬਾਹਰ, ਮਤਲਬ ਇਹਨੂੰ ਕੱਢਣ ਦੀ ਅਗਰ ਕੋਸ਼ਿਸ਼ ਕਰੂੰਗਾ ਨਾ, ਨਿਕਲੇਗਾ ਨਹੀਂ ਸਰ, ਐਂਟੀ ਥੈਫਟ ਲੋਗੋ ਹੈ।
ਕਹਿ ਲਈਏ ਵੀ ਕਿਸੇ ਚੋਰ ਦੇ ਹੱਥ ਲੱਗ ਜੇ ਜੇਕਰ। ਠੀਕ ਹੈ।
ਕੀਮਤ ਸਰ, ਆਹ ਵਾਲਾ ਮਾਡਲ ਜਿਹੜਾ ਹੈਗਾ, ਮਤਲਬ ਪੈਟਰੋਲ ਅਗਰ ਤੁਸੀਂ ਲੈਂਦੇ ਹੋ, 21,24,000 ਦਾ ਐਕਸ ਸ਼ੋਰੂਮ ਪ੍ਰਾਈਸ, ਅਗਰ ਬਲੈਕ ਸਟਾਰਮ ਚਾਹੀਦਾ ਤੁਹਾਨੂੰ।
ਸ਼ੁਰੂਆਤ ਹੈ। ਤੇ ਡੀਜ਼ਲ
ਡੀਜ਼ਲ ਸਰ 2194 ਦਾ ਐਕਸ ਸ਼ੋਰੂਮ ਪ੍ਰਾਈਸ।
2194, 22 ਦੇ ਨੇੜੇ ਹੋ ਗਿਆ ਮਤਲਬ ਆਪਾਂ ਨੂੰ। ਸੋ ਇਹ ਵੀਡੀਓ ਉਹਨਾਂ ਸ਼ੌਕੀਨਾਂ ਲਈ ਹੈ, ਖਾਸ ਕਰ ਗੱਡੀਆਂ ਦੇ, ਕਾਰਾਂ ਦੇ ਸ਼ੌਕੀਨਾਂ ਲਈ ਹੈ, ਜਿਹੜੇ ਕਾਰਾਂ ਨੂੰ ਪਸੰਦ ਕਰਦੇ ਨੇ ਤੇ ਜਦੋਂ ਵੀ ਕੋਈ ਨਵਾਂ ਮਾਡਲ ਆਂਦਾ ਹੈ ਤਾਂ ਉਹਦੇ ਪ੍ਰਤੀ ਕਿਉਰਿਓਸਿਟੀ ਜ਼ਰੂਰ ਹੁੰਦੀ ਹੈ ਵੀ ਗੱਡੀ ਦਾ ਨਵਾਂ ਮਾਡਲ ਆਇਆ, ਕੀ ਉਹਦੇ ਵਿੱਚ ਫੀਚਰ ਹੋਣਗੇ, ਕਿੱਦਾਂ ਦੀ ਫੈਸਿਲਿਟੀ, ਕਿੱਦਾਂ ਦਾ ਇੰਟੀਰੀਅਰ ਹੋਏਗਾ। ਸੋ ਅੱਜ ਜਿਹੜੀ ਗੱਡੀ ਬਾਰੇ ਅਸੀਂ ਤੁਹਾਨੂੰ ਦੱਸਾਂਗੇ, MG। MG ਤੋਂ ਭਾਵ ਜਦੋਂ ਬੰਦਾ ਦੇਖਦਾ ਵੀ MG ਦਾ ਬ੍ਰਾਂਡ ਹੈ ਤਾਂ ਇੱਕ ਸਦੀ ਪੁਰਾਣੀ ਕੰਪਨੀ ਹੈ। ਸਾਡਾ ਦੇਸ਼ ਆਜ਼ਾਦ ਵੀ ਨਹੀਂ ਹੋਇਆ ਸੀ, ਉਸ ਤੋਂ ਪਹਿਲਾਂ ਅੰਗਰੇਜ਼ਾਂ ਨੇ ਇਹ ਗੱਡੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਸੀ। ਪੂਰੇ 100 ਸਾਲ ਹੋ ਗਏ ਨੇ ਗੱਡੀਆਂ ਬਣਾਉਂਦੇ ਨੂੰ। 2024 ਆ ਗਿਆ, 1924 ਦੇ ਵਿੱਚ ਮੌਰਿਸ ਗੈਰਜਸ ਨੇ ਗੱਡੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਸੀ। ਸੋ ਇੱਕ ਸਦੀ ਦੇ ਵਿੱਚ ਇੱਕ ਬੜਾ ਵੱਡਾ ਬ੍ਰਾਂਡ ਬਣ ਚੁੱਕਾ ਹੈ, ਵਿਸ਼ਵਾਸ ਹੁੰਦਾ ਹੈ। ਤੇ ਅੱਜ ਜਿਹੜਾ ਇਹਨਾਂ ਦਾ ਨਵਾਂ ਮਾਡਲ ਆ ਗਿਆ, ਤੁਹਾਨੂੰ ਇਹਦੀ ਖਾਸੀਅਤ ਦੱਸਾਂਗੇ, ਫੀਚਰ ਦੱਸਾਂਗੇ। ਰੰਗ ਤੁਹਾਨੂੰ ਗੱਡੀ ਦਾ ਨਜ਼ਰ ਆ ਰਿਹਾ ਹੈ ਬਲੈਕ ਸਟ੍ਰੋਮ, ਰੰਗ ਕਾਲਾ, ਤੁਹਾਨੂੰ ਸਮਝ ਆ ਚੁੱਕਾ ਹੋਏਗਾ ਵੀ ਕਾਲਾ ਰੰਗ ਹੈ। ਫੀਚਰਸ ਕੀ ਹੋਣਗੇ, MG ਤੋਂ ਕਾਰਤਿਕ ਸਾਡੇ ਨਾਲ ਹੈਗੇ ਨੇ, ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਸੋ ਕਾਰਤਿਕ, ਜਿਹੜਾ ਇਹ ਮਾਡਲ ਆ ਗਿਆ ਬਲੈਕ ਸਟ੍ਰੋਮ, ਕਾਲਾ ਰੰਗ ਹੈ, ਪਹਿਲਾਂ ਤਾਂ ਇਹ ਦੱਸੋ ਵੀ ਕਾਲਾ ਰੰਗ ਕਿਉਂ ਹੈਗਾ ਇਹਦਾ?
ਸਰ ਦੇਖੋ, ਤੁਸੀਂ ਮਤਲਬ 2-3 ਸਾਲਾਂ ਦੇ ਵਿੱਚ ਤੁਸੀਂ ਦੇਖੋ ਟ੍ਰੈਂਡ ਮਤਲਬ ਚੇਂਜ ਹੋ ਚੁੱਕਾ ਹੈ, ਸਪੈਸ਼ਲੀ ਇੰਡੀਆ ਦੇ ਵਿੱਚ। ਪਹਿਲਾਂ ਮਤਲਬ ਮੋਸਟਲੀ ਬੰਦੇ ਵਾਈਟ ਪ੍ਰੈਫਰ ਕਰਦੇ ਸੀ, ਬਟ ਅੱਜ ਦੀ ਡੇਟ 'ਚ ਤੁਸੀਂ ਦੇਖੋ ਹਰ ਦੂਜੀ ਗੱਡੀ ਜਿਹੜੀ ਬਲੈਕ ਹੀ ਹੈ ਰੋਡ ਤੇ। ਉਹ ਰੀਜ਼ਨ ਹੈ ਕਿ ਮਤਲਬ ਬਲੈਕ ਨੂੰ ਆਪਾਂ ਮੇਨ ਇਹਦੇ ਤੇ ਹਾਈਲਾਈਟ ਕਰਿਆ ਸਰ। ਆ ਬੇਸਿਕਲੀ ਐਡੀਸ਼ਨ ਹੈਗਾ ਬਲੈਕ ਸਟਾਰਮ।
ਇਹਦੇ ਵਿੱਚ ਬਾਕੀ ਮੈਂ ਤੁਹਾਨੂੰ ਦੱਸਦਾ ਕੀ ਕੀ ਚੇਂਜਸ ਕਰੇ।
ਈਵੀ ਹੈ ਇਹ?
ਨਹੀਂ, ਇਹ ਡੀਜ਼ਲ ਹੈ ਸਰ, 2000 ਸੀਸੀ ਡੀਜ਼ਲ ਇੰਜਨ।
ਅੱਛਾ, ਡੀਜ਼ਲ ਮਾਡਲ ਆ ਰਿਹਾ।
ਹਾਂ, ਡੀਜ਼ਲ ਮਾਡਲ।
ਚਲੋ ਆਪਾਂ ਅੰਦਰ ਆਨੇ, ਆਪਾਂ ਫੀਚਰ ਦੇਖਦੇ ਹਾਂ। ਅੰਦਰ ਆ ਕੇ ਤੁਸੀਂ ਸਾਨੂੰ ਫੀਚਰਸ ਕੀ ਕੀ ਨੇ, ਇੱਕ ਵਾਰ ਤੁਹਾਨੂੰ ਕਹੂੰਗਾ ਕੈਮਰਾਮੈਨ ਨੂੰ, ਤੁਹਾਨੂੰ ਦਿਖਾਉਂਦੇ ਜਾਣਗੇ ਕਿ ਇਸ ਗੱਡੀ ਦੇ ਵਿੱਚ ਫੀਚਰ ਕਿੱਦਾਂ ਦੇ ਰੱਖੇ ਗਏ ਨੇ। ਸਕਰੀਨ ਹੀ ਤੁਸੀਂ ਦੇਖ ਲਓ ਪਹਿਲਾਂ, ਇਹ ਦੱਸੋ ਜੀ।
ਸਭ ਤੋਂ ਪਹਿਲਾਂ ਸਰ ਦੇਖੋ, 14 ਇੰਚ ਦਾ ਸਕਰੀਨ ਆਉਂਦਾ ਜੋ ਕਿ ਇਸ ਟਾਈਮ ਸਭ ਤੋਂ ਵੱਡਾ ਆ ਰਿਹਾ ਹੈ ਇਸ ਸੈਗਮੈਂਟ ਦੇ ਵਿੱਚ।
ਜੀ,
14 ਇੰਚ ਦਾ ਸਕਰੀਨ ਹੈ।
ਇਸ ਤੋਂ ਵੱਡਾ ਨਹੀਂ ਆ ਰਿਹਾ ਕਿਤੇ ਹੋਰ?
ਇਸ ਸੈਗਮੈਂਟ ਦੇ ਵਿੱਚ, ਇਸ ਸਟਾਈਲ ਦੇ ਵਿੱਚ ਸਭ ਤੋਂ ਵੱਡਾ ਸਕਰੀਨ ਆ ਰਿਹਾ ਸਰ।
ਅੱਛਾ, ਠੀਕ ਹੈ, ਠੀਕ ਹੈ ਜੀ,
Then sunroof ਆਉਂਦਾ ਸਰ, ਪੂਰਾ ਪੈਨੋਰਾਮਿਕ ਸਨਰੂਫ ਹੈ,
ਠੀਕ ਹੈ ਜੀ,
ਫੁੱਲ ਸਨਰੂਫ ਆਏਗਾ। ਓਪਨ ਕਰ ਲੈਂਦੇ ਇਹਨੂੰ।
ਜੀ ਜੀ ਜੀ।
ਇਹ ਹੋ ਗਿਆ ਸਰ।
ਵਾਇਸ ਕਮਾਂਡ ਲੈਂਦੀ ਹੈ?
ਬਿਲਕੁਲ ਸਰ, ਇਹਦੇ ਵਿੱਚ 100 ਪਲੱਸ ਵੌਇਸ ਕਮਾਂਡਸ ਆਉਂਦੀਆਂ ਨੇ। ਤੁਸੀਂ ਬੋਲਣਾ ਹੈ, ਇੱਕ ਮਿੰਟ ਤੁਹਾਨੂੰ ਡੈਮੋਨਸਟ੍ਰੇਟ ਕਰਕੇ ਦੱਸਦਾ।
ਬਿਲਕੁਲ।
ਹੈਲੋ MG, sunroof ਬੰਦ ਕਰ ਦਿਓ।
ਅੱਛਾ, ਹਿੰਦੀ ਪੰਜਾਬੀ ਚੱਲੇਗੀ।
ਇੰਗਲਿਸ਼ ਕਮਾਂਡਸ ਵੀ ਹੈਗੀਆਂ ਨੇ।
ਅੱਛਾ, ਇਹ ਤੁਸੀਂ ਹਿੰਦੀ ਚ ਬੋਲਿਆ, ਬਿਲਕੁਲ ਠੀਕ ਹੈ।
ਸਨਰੂਫ ਬੰਦ ਕਰ ਦਿਓ। ਹੁਣ ਸਨਰੂਫ ਵੀ ਬੰਦ ਹੋਏਗਾ। ਹਾਂ, ਦੋਨੋਂ ਚ ਮੈਂ ਬੋਲਿਆ ਉਹਨੇ।
ਸੋ ਮਤਲਬ ਜਿਹੜੇ ਅੰਗਰੇਜ਼ੀ ਨਹੀਂ ਜਾਣਦੇ ਗੱਡੀ ਲੈ ਲੈਣ ਤੇ ਉਹ ਹਿੰਦੀ ਪੰਜਾਬੀ ਚ ਵੀ ਕਹਿ ਸਕਦੇ ਆ।
ਇਹਦੇ ਵਿੱਚ ਹਾਂ, 35 ਜਿਹੜੀ ਹੈਗੀ ਉਹ ਇੰਗਲਿਸ਼ ਕਮਾਂਡਸ ਹੈ, ਮਤਲਬ ਹਿੰਦੀ ਐਂਡ ਇੰਗਲਿਸ਼ ਦੋਨੋਂ ਦਾ ਕੰਬੀਨੇਸ਼ਨਸ, ਰਾਈਟ, ਇੰਗਲਿਸ਼ ਹੈਗੀ ਹੈ।
ਕੰਬੀਨੇਸ਼ਨ ਹੈ, ਇੰਗਲਿਸ਼ ਹੈਗੀ ਹੈ। ਠੀਕ ਹੈ ਜੀ।
Then ਸੀਟਾਂ ਸਰ ਦੋਨੋਂ ਜਿਹੜੀਆਂ ਇਲੈਕਟ੍ਰੀਕਲ ਨੇ, ਦੋਨੋਂ ਵੈਂਟੀਲੇਟਡ ਨੇ, ਵਾਇਰਲੈਸ ਚਾਰਜਿੰਗ ਆਉਂਦਾ, ਤੁਸੀਂ ਵਾਇਰਲੈਸਲੀ ਚਾਰਜ ਕਰ ਸਕਦੇ ਹੋ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ,
360 ਡਿਗਰੀ ਕੈਮਰਾ ਆਏਗਾ ਸਰ, ਫੁੱਲ HD view ਦੇ ਨਾਲ।
ਠੀਕ ਹੈ ਜੀ।
ਫਰੰਟ ਵਿਊ ਆ ਰਿਹਾ ਸਾਹਮਣੇ ਦਾ, ਬੈਕ ਵਿਊ ਦੇਖਣਾ ਬੈਕ ਹੋ ਜਾਏਗਾ, ਲੈਫਟ ਸਾਈਡ, ਰਾਈਟ, ਸਾਰਾ 3D ਦੇਖਣਾ 3D view ਆ ਜਾਏਗਾ ਸਰ।
ਹਾਈ ਡੈਫੀਨੇਸ਼ਨ, ਠੀਕ ਹੈ। ਅੱਛਾ ਜੀ, ਠੀਕ ਹੈ, ਬਿਲਕੁਲ। ਤੇ ਇਹ 5 ਸੀਟਰ 'ਚ ਹੀ ਆ ਰਹੀ ਹੈ?
ਨਹੀਂ, ਇਹਦੇ ਵਿੱਚ ਸਰ ਇਹ ਵਾਲਾ ਮਾਡਲ ਹੈਗਾ, ਇਹ 5 ਸੀਟਰ ਹੈ। ਇਹਦੇ ਵਿੱਚ ਫਿਰ ਹੈਕਟਰ ਪਲੱਸ ਵੀ ਆਉਂਦੀ ਆਪਣੇ ਕੋਲ, ਜਿਹਦੇ ਵਿੱਚ 6 ਸੀਟਰ ਤੇ 7 ਸੀਟਰ ਦੋਨੋਂ ਆਪਸ਼ਨ ਆਉਂਦੇ ਆ, ਉਹਦੇ ਵਿੱਚ ਵੀ ਤੁਹਾਨੂੰ ਮਿਲ ਜਾਏਗਾ।
ਅੱਛਾ, ਠੀਕ ਹੈ। ਤੇ ਇਹ ਪੈਟਰੋਲ ਦੇ ਵਿੱਚ ਵੀ ਆ ਰਹੀ ਹੈ ਆਪਣੇ ਕੋਲ?
ਪੈਟਰੋਲ ਵਿੱਚ ਵੀ ਆਉਂਦੀ, ਆਟੋਮੈਟਿਕ ਦੇ ਵਿੱਚ ਆਏਗਾ। ਅਗਰ ਤੁਹਾਨੂੰ ਬਲੈਕ ਸਟਾਰਮ ਐਡੀਸ਼ਨ ਚਾਹੀਦਾ, ਆਟੋਮੈਟਿਕ ਦੇ ਵਿੱਚ ਮਿਲ ਜਾਏਗਾ।
ਪਰ ਇੱਕ ਚੀਜ਼ ਬੜੀ ਕਾਮਨ ਜੀ ਅੱਜ ਕੱਲ੍ਹ, ਜਿੱਦਾਂ ਈਵੀ ਵਹੀਕਲਸ ਬਹੁਤ ਆ ਰਹੇ ਹੈਗੇ ਆ, ਲੋਕ ਉਹਨਾਂ ਨੂੰ ਪ੍ਰੈਫਰ ਵੀ ਕਰ ਰਹੇ ਹੈਗੇ ਆ, ਉਹਦੇ ਵਿੱਚ ਫਿਰ ਇਹ ਡੀਜ਼ਲ ਜਿਹੜਾ ਮਾਡਲ ਹੈਗਾ, ਕਿੰਨਾ ਕੁ ਲੋਕ ਇਹਨੂੰ ਕੋਸ਼ਿਸ਼ ਕਰਨਗੇ ਲੈਣ ਦੀ?
ਸਰ ਮਤਲਬ ਆਪਣੀ ਆਪਣੀ ਹੈ, ਜਿਵੇਂ ਹੁਣ ਕਸਟਮਰ ਈਵੀਜ਼ ਨੋ ਡਾਊਟ ਆ ਰਹੀਆਂ ਨੇ, ਬਟ ਉਹ ਨਹੀਂ ਮਾਰਕੀਟ ਹੈ, ਬਟ ਉਹ ਐਜ਼ ਅ ਸੈਕੰਡਰੀ ਵਹੀਕਲ ਹੈ ਸਰ।
ਹਾਂ, ਮਾਰਕੀਟ ਜ਼ਿਆਦਾਤਰ ਉਸੇ ਦੀ ਚੱਲ ਰਹੀ ਹੈ ਹੁਣ, ਬਣ ਰਹੀ ਹੈ ਜਾਂ ਕਹਿ ਲਓ।
ਮਤਲਬ ਤੁਸੀਂ ਇੱਕ ਗੱਡੀ ਆਲਰੇਡੀ ਯੂਜ਼ ਕਰੇ ਤਾਂ ਤੁਸੀਂ ਦੂਸਰੀ ਈਵੀ ਮਤਲਬ ਲੈ ਸਕਦੇ ਹੋ, ਤੁਸੀਂ ਟੋਟਲੀ ਡਿਪੈਂਡ ਨਹੀਂ ਹੋ ਸਕਦੇ, ਕਿਉਂਕਿ ਫਰਸਟ ਆਪਸ਼ਨ ਨਹੀਂ ਹੈ ਸਰ ਹਲੇ ਅੱਜ ਡੇਟ ਦੇ ਵਿੱਚ।
ਠੀਕ ਹੈ, ਮਤਲਬ ਫਸਟ ਆਪਸ਼ਨ ਹਲੇ ਨਹੀਂ ਬਣੀ ਉਹ। ਠੀਕ,
ਮਤਲਬ ਉਹਨੂੰ ਥੋੜਾ ਟਾਈਮ ਲੱਗੇਗਾ ਸਰ ਮਾਰਕੀਟ ਦੇ ਆਉਣ।
ਬਿਲਕੁਲ ਠੀਕ ਹੈ। ਅੱਛਾ, ਇਸ ਟਾਈਮ ਸਟਾਰਟ ਹੈਗੀ ਹੈ?
ਗੱਡੀ ਸਟਾਰਟ ਹੈ ਸਰ ਇਸ ਟਾਈਮ।
ਬਿਲਕੁਲ। ਕਈ ਵਾਰ ਆਪਾਂ ਦੇਖਦੇ ਹਾਂ ਗੱਡੀਆਂ ਕੋਲ ਬਹਿ ਕੇ ਕਿ ਸਾਨੂੰ ਆਵਾਜ਼ ਆ ਜਾਂਦੀ ਹੈ ਗੱਡੀ ਸਟਾਰਟ ਹੈ, ਪਰ ਇਸ ਟਾਈਮ ਇਹ ਸਟਾਰਟ ਪਈ ਹੈ। ਔਰ ਦੇਖੋ ਹੱਥ ਮੈਂ ਰੱਖ ਰਿਹਾ, ਕਈ ਵਾਰੀ ਜਿਹੜੀ ਆਪਾਂ ਕਹੀਏ ਵੀ ਜਿਹੜੀ ਉਹ ਹੱਥ ਕੰਬਦਾ ਹੋਵੇ ਜਾਂ ਕੋਈ ਵਾਈਬ੍ਰੇਸ਼ਨਸ ਹੁੰਦਾ ਹੋਵੇ, ਉਹ ਤਾਂ ਕੁਝ ਵੀ ਨਹੀਂ ਹੋ ਰਿਹਾ। ਭਾਵੇਂ ਡੀਜ਼ਲ ਗੱਡੀ ਹੈ, ਈਵੀ ਗੱਡੀ ਹੈ ਤਾਂ ਤੁਸੀਂ ਦੇਖਿਆ ਹੀ ਹੈ, ਡੀਜ਼ਲ ਗੱਡੀ ਦੇ ਵਿੱਚ ਵੀ ਅਜਿਹੀ ਸਾਇਲੈਂਟ ਮਤਲਬ ਹੈਗੀ ਹੈ ਗੱਡੀ ਸਟਾਰਟ ਪਈ ਹੈ। ਜਦ ਤੱਕ ਤੁਸੀਂ ਫੀਲ 'ਚ ਬੈਠੇ ਨਹੀਂ ਹੋ ਤਾਂ ਹੀ ਤੁਹਾਨੂੰ ਪਤਾ ਲੱਗੇਗਾ ਸਟਾਰਟ। ਆਪਾਂ ਪਿੱਛੋਂ ਵੀ ਦੇਖੀਏ ਕੀ ਕੀ ਇਹਦੇ 'ਚ ਹੋਰ ਫੈਸਿਲਿਟੀਜ਼ ਦਿੱਤੀਆਂ ਗਈਆਂ ਨੇ।
ਇੱਕ ਮੈਂ ਤੁਹਾਨੂੰ ਹੋਰ ਇਹਦਾ ਫੀਚਰ ਦੱਸਣਾ ਚਾਹਾਂਗਾ ਸਰ।
ਬਿਲਕੁਲ।
ਇਹਦੇ ਵਿੱਚ ਫਰਸਟ ਇਨ ਸੈਗਮੈਂਟ ਫੀਚਰ ਆਉਂਦਾ ਹੈ, ਤੁਸੀਂ ਸਟੀਅਰਿੰਗ ਟਰਨ ਕਰਨਾ ਹੈ, ਇੰਡੀਕੇਟਰ ਆਪਣੇ ਆਪ ਔਨ ਹੋ ਜਾਏਗਾ।
ਬਿਲਕੁਲ ਠੀਕ ਹੈ।
ਆਟੋ ਇੰਡੀਕੇਟਰਸ ਆਉਂਦੇ ਆ ਇਹਦੇ ਵਿੱਚ।
ਅੱਛਾ, ਕੋਈ ਬਟਨ ਦੀ ਲੋੜ ਨਹੀਂ, ਕੋਈ ਕਿਸੇ ਤਰ੍ਹਾਂ ਕਮਾਂਡ ਦੀ ਲੋੜ ਨਹੀਂ।
ਇਕਲੌਤੀ ਗੱਡੀ, ਹਾਂ, ਰਾਈਟ ਦਾ ਕਰਿਆ ਤਾਂ ਰਾਈਟ the on ਹੋ ਜਾਏਗਾ।
ਠੀਕ ਹੈ।
ਆਟੋ ਇੰਡੀਕੇਟਰਸ ਆਉਂਦੇ ਆ ਇਹਦੇ ਵਿੱਚ, ਫਰਸਟ ਇਨ ਸੈਗਮੈਂਟ ਫੀਚਰ।
ਬਿਲਕੁਲ ਠੀਕ ਹੈ। ਸੋ ਇੰਡੀਕੇਟਰ ਅਕਸਰ ਅਸੀਂ ਜਦੋਂ ਮੁੜਨਾ ਹੋਵੇ ਤਾਂ ਮੋੜ ਤੋਂ ਆਪਾਂ ਜਾ ਕੇ ਬਟਨ ਦੱਬਣਾ ਪੈਂਦਾ, ਘੁਮਾਉਣਾ ਪੈਂਦਾ, ਉਹਦੀ ਵੀ ਲੋੜ ਨਹੀਂ। ਜਿਵੇਂ ਗੱਡੀ ਟਰਨ ਕਰੇਗੀ ਤੇ ਉਵੇਂ ਹੀ ਜਾ ਕੇ ਤੁਹਾਡਾ ਇੰਡੀਕੇਟਰ ਵੀ ਆਪਣੇ ਆਪ ਜਿਹੜਾ ਹੈਗਾ ਸੱਜੇ ਖੱਬੇ ਤੇ ON/OFF ਹੋਣਗੇ।
ਤੁਹਾਨੂੰ ਇਸਦਾ ਫਾਇਦਾ ਮਿਲਦਾ ਹੈ ਹਿਲਸ ਤੇ, ਪਹਾੜ ਤੇ।
ਜੀ ਜੀ ਠੀਕ ਹੈ।
ਪਹਾੜ ਤੇ ਕਰਵਜ਼ ਰੋਡ ਹੈਗੀ ਆ, ਪਿੱਛੋਂ ਕੋਈ ਦੂਜਾ ਵਹੀਕਲ ਆ ਰਿਹਾ ਹੈ, ਰਸਤੇ ਛੋਟੇ ਆ, ਅਗਰ ਲੈਫਟ ਰਾਈਟ ਟਰਨ ਲੈ ਰਹੇ ਹੋ ਤਾਂ ਇੰਡੀਕੇਟਰ ਤੁਹਾਨੂੰ ਅਲਾਰਮ ਵੀ ਕਰੇਗਾ, ਉਹ ਪਿੱਛੇ ਜੋ ਆ ਰਿਹਾ ਉਹਨੂੰ ਵੀ ਅਲਾਰਮ ਕਰੇਗਾ ਕਿ ਅੱਗੇ, ਹਾਂ, ਕਿ ਅੱਗੇ ਜੋ
ਹਾਂ, ਰਸਤੇ ਛੋਟੇ ਹੁੰਦੇ ਆ। ਹਾਂ, ਕਈ ਵਾਰ ਬੰਦਾ ਚਲਾਉਣਾ ਭੁੱਲ ਜਾਂਦਾ ਇੰਡੀਕੇਟਰ ਔਨ ਕਰਨਾ।
ਹਾਂ, ਉਦੋਂ ਵੀ।
ਰਸਤਾ ਹੈ, ਰਸਤਾ ਅੱਗੇ ਟੇਢਾ ਮੇਢਾ ਜਿਗ ਜਾਏਗਾ, ਤਾਂ ਉਹ ਰੀਅਰ ਜੋ ਪਿੱਛੇ ਤੁਹਾਡੇ ਕੋਈ ਆ ਰਿਹਾ ਤਾਂ ਉਹਨੂੰ ਵੀ ਉਹ ਕਨਫਰਮੇਸ਼ਨ ਮਿਲ ਜਾਏਗੀ ਅੱਗੇ ਰਸਤਾ ਜਿਗ ਜਾਏਗਾ।
ਬਿਲਕੁਲ ਠੀਕ ਹੈ। ਸੋ ਇਹ ਫੈਸਿਲਿਟੀ ਬੜੀ ਦੇਖ ਲਈ, ਹਾਂ, ਯੂਨਿਕ।
Then ਇਹਦੇ ਵਿੱਚ 8 ਕਲਰਸ ਦੀ ਐਂਬੀਐਂਟ ਲਾਈਟਸ ਆਉਂਦੀਆਂ ਆ ਰਹੀਆਂ, ਨੀਚੇ ਫੁੱਟ ਰੈਸਟ ਤੇ ਵੀ ਆਏਗੀ ਤੇ ਚਾਰੋਂ ਡੋਰਸ ਤੇ ਆਉਂਦੀ ਹੈ।
ਅੱਛਾ,
ਇਹ ਤੁਸੀਂ ਮਤਲਬ ਚੂਜ਼ ਕਰ ਸਕਦੇ ਹੋ ਵੀ ਕਿਹੜਾ ਕਲਰ ਤੁਸੀਂ ਰੱਖਣਾ ਹੈ, ਜਾਂ ਰੈਂਡਮਲੀ ਚੇਂਜ ਹੁੰਦੇ ਰਹਿਣਗੇ।
ਠੀਕ ਹੈ। ਅੱਛਾ, ਇਹ ਸ਼ੋਅ ਲਈ ਹੁੰਦਾ ਫੀਚਰ
ਹਾਂ, ਰਾਤ ਨੂੰ ਅੱਛਾ, ਓਨਲੀ ਫॉर ਸ਼ੋ, ਰਾਤ ਨੂੰ ਵਧੀਆ ਲੱਗਦਾ ਸੀ।
ਹਨਾ, ਅਟਰੈਕਸ਼ਨ ਜੀ, ਅਟਰੈਕਟਿਵ ਲੱਗਦਾ। ਠੀਕ ਹੈ। ਰੰਗ ਬਰੰਗੀਆਂ ਲਾਈਟਾਂ ਦੇਖ ਲਓ ਤੁਹਾਡੇ ਸਾਹਮਣੇ, ਇਹ ਕਲਰ ਵੀ ਇਹਨਾਂ ਦੇ ਚੇਂਜ ਹੋਣਗੇ। ਹੋ ਰਹੇ ਨੇ, ਗੁਲਾਬੀ ਹੋ ਗਿਆ, ਉਸ ਤੋਂ ਬਾਅਦ ਜਿੱਦਾਂ ਹੋਰ 8 ਰੰਗ ਜਿਵੇਂ ਦੱਸੇ ਇਹਨਾਂ ਨੇ ਵੱਖੋ ਵੱਖਰੇ ਇਹਦੇ 'ਚ ਆਉਂਦੇ ਜਾਣਗੇ।
8 ਕਲਰਸ ਨੇ।
ਸੋ ਇਹ ਇੱਕ ਵੀ ਸ਼ੋਅ ਆਪਾਂ ਕਹਿ ਸਕਦੇ ਹਾਂ, ਗੱਡੀਆਂ ਦੇ ਵਿੱਚ ਟੌਰ ਬਣਾਉਣ ਲਈ ਜਿਹੜੀ ਇਹ ਚੀਜ਼ ਰੱਖੀ ਗਈ ਹੈਗੀ ਹੈ। ਬਿਲਕੁਲ ਠੀਕ ਹੈ। ਆਪਾਂ ਪਿੱਛੋਂ ਵੀ ਦੇਖੀਏ ਗੱਡੀ ਸ਼ੋਰ ਕੀ ਹੈ।
ਬਿਲਕੁਲ ਜੀ।
ਸੋ ਬਲੈਕ ਸਟਾਰਮ ਦੇ ਤੁਹਾਨੂੰ ਫੀਚਰ ਜਿਹੜੇ ਦਿਖਾ ਰਹੇ ਹਾਂ, ਟੌਰ ਗੱਡੀ ਦੀ ਜਿਹੜਾ ਹੈਗਾ ਤੁਹਾਨੂੰ ਲਗਾਤਾਰ ਨਜ਼ਰ ਆ ਰਹੀ ਹੈ। ਤੇ ਇਹਦੇ 'ਚ ਜਿਹੜਾ ਤੁਹਾਨੂੰ ਅੱਗੇ ਬੈਠ ਕੇ, ਪਿੱਛੇ ਬੈਠ ਕੇ ਹੋਰ ਦਿਖਾਵਾਂਗੇ ਫੀਚਰ। ਸੋ ਕਾਰਤਿਕ, ਆਮ ਤੌਰ ਤੇ ਗੱਡੀਆਂ 'ਚ ਕੀ ਦਿੱਕਤ ਆਉਂਦੀ ਹੈ ਵੀ ਪਿੱਛੇ ਅੱਗੇ ਸੀਟ ਖੁੱਲੀ ਹੁੰਦੀ ਹੈ ਵੀ ਚਲੋ ਬੰਦੇ ਨੇ ਅੱਗੇ ਬੈਠ ਕੇ ਡਰਾਈਵ ਕਰਨੀ ਹੈ, ਪਿੱਛੇ ਇਹਦੀ ਕਿੱਦਾਂ ਦੀ? ਕਾਫੀ ਖੁੱਲੀ ਲੱਗ ਰਹੀ ਹੈ ਵੈਸੇ ਤਾਂ ਇਹ।
ਸਰ, ਇਹਦੇ ਵਿੱਚ ਦੇਖੋ, ਇੱਕ ਤਾਂ ਤੁਸੀਂ ਬੈਠੇ ਹੋ, ਖੁੱਲਾ ਲੱਗ ਰਿਹਾ ਤੁਹਾਨੂੰ।
ਬਿਲਕੁਲ ਠੀਕ ਹੈ। ਹਾਂ, ਕੋਈ ਏਡਾ ਉਹ ਹਾਂ ਟਾਈਟ ਨਹੀਂ ਹੈ। ਹਾਂ
ਦੂਜੀ ਇਹਦੇ ਵਿੱਚ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਇਹਦੇ ਵਿੱਚ ਜਿਹੜਾ ਫਲੋਰ ਹੈ ਨਾ, ਇਹ ਟੋਟਲੀ ਫਲੈਟ ਹੈਗਾ ਸਰ।
ਜੀ, ਫਰਸ਼ ਜਿਹੜਾ ਇਹਦਾ ਕਹਿ ਲਈਏ ਆਪਾਂ।
ਮਤਲਬ ਮੋਸਟਲੀ ਹਰ ਗੱਡੀ ਦੇ ਵਿੱਚ ਇੱਥੇ ਇੱਕ ਹੰਪ ਆਉਂਦਾ ਹੈ, ਇਹਦੇ ਵਿੱਚ ਟੋਟਲੀ ਫਲੈਟ ਹੈ।
ਹਾਂ ਬਿਲਕੁਲ,
ਮਤਲਬ ਵਿੱਚ ਵਾਲਾ ਜਿਹੜਾ ਬੰਦਾ ਬੈਠੂ, ਅਗਰ ਵਿੱਚ ਵਾਲਾ ਬੰਦਾ ਹੈ ਨਾ, ਉਹ ਅਨਕੰਫਰਟੇਬਲ ਨਹੀਂ ਹੋਏਗਾ, ਉਹ ਹੰਪ ਕਰਕੇ ਅਨਕੰਫਰਟੇਬਲ ਹੁੰਦਾ ਹੈ।
ਤਿੰਨ ਬੰਦੇ ਵੀ ਆਰਾਮ ਨਾਲ ਬਹਿ ਜਾਣਗੇ ਆਪਾਂ ਇਹ ਕਹਿ ਸਕਦੇ ਜੀ।
ਆਰਾਮ ਨਾਲ ਬੈਠ ਸਕਦੇ ਹੋ। ਸੀਟਾਂ ਜਿਹੜੀਆਂ ਰਿਕਲਾਈਨ ਕਰ ਸਕਦੇ ਹੋ, ਥੋੜੇ ਹੋਰ ਪਿੱਛੇ ਕਰਨੀ ਹੋਰ ਪਿੱਛੇ ਹੋ ਜਾਏਗੀ, ਮਤਲਬ ਥੋੜਾ ਬੈਟਰ ਪੋਸਚਰ ਅਗਰ ਬਹਿਣਾ ਹੈ।
ਠੀਕ ਹੈ, ਰਿਲੈਕਸ ਹੋ ਗਿਆ ਥੋੜਾ ਬੰਦਾ। ਹੋਰ ਏਸੀ ਦਾ ਕਿੱਦਾਂ ਬਣਾਇਆ ਸਿਸਟਮ ਪਿੱਛੇ ਲਈ?
ਏਸੀ ਸਰ ਇੱਧਰੋਂ ਤੁਸੀਂ ਕੰਟਰੋਲ ਕਰ ਸਕਦੇ ਹੋ, ਏਸੀ ਕੰਟਰੋਲਸ ਹੋ ਗਏ, then ਇੱਕ USB socket ਆ ਜਾਏਗਾ।
ਠੀਕ ਹੈ।
ਬਾਕੀ ਲਾਈਟਸ ਨੇ ਸਰ, ਬੈਕ ਤੇ ਲਾਈਟਸ ਨੇ ਸਰ।
ਅੱਛਾ, ਬੈਕ ਤੇ ਵੀ ਲਾਈਟ ਲੱਗੀ ਹੋਈ। ਠੀਕ ਹੈ,
ਇਹ ਵਾਲੀਆਂ ਸਾਰੀਆਂ ਚੀਜ਼ਾਂ।
ਬਿਲਕੁਲ ਠੀਕ ਹੈ। ਹੈ ਤਾਂ ਖੁੱਲੀ ਡੁੱਲੀ ਲੱਗ ਰਹੀ ਹੈ ਪੂਰੀ ਅੰਦਰੋਂ ਜੀ।
ਬਹੁਤ, ਮਤਲਬ ਸਭ ਤੋਂ ਜ਼ਿਆਦਾ ਸਪੇਸ ਹੈ ਸਰ, ਸੈਗਮੈਂਟ ਦੇ ਵਿੱਚੋਂ ਸਭ ਤੋਂ ਜ਼ਿਆਦਾ ਸਪੇਸ਼ੀਅਸ ਗੱਡੀ ਹੈ।
ਬਿਲਕੁਲ ਠੀਕ ਹੈ। ਖਾਸ ਕਰ ਬੰਦੇ ਲੌਂਗ ਡਰਾਈਵ ਜਾਣਾ ਹੋਵੇ, ਬੰਦਾ ਕਹਿੰਦਾ ਯਾਰ ਮੈਂ 5-6 ਘੰਟੇ ਕਿੱਦਾਂ ਬੈਠਾਂਗਾ ਮੈਂ
ਬਹੁਤ ਕੰਫਰਟ, ਹਾਂ, ਮਤਲਬ ਤੁਹਾਨੂੰ ਕੰਫਰਟ ਪੂਰਾ ਰਹੇਗਾ ਸਰ। ਪਿੱਛੇ ਵੀ ਤੁਸੀਂ ਬੈਠੇ ਹੋ, ਲੌਂਗ ਡਰਾਈਵ ਤੇ ਜਾ ਰਹੇ ਹੋ, ਫੁੱਲੀ ਕੰਫਰਟੇਬਲ।
ਜੀ। ਤੇ ਡਿੱਕੀ ਵਗੈਰਾ ਦਾ ਕਿੱਦਾਂ ਸੀਨ ਹੈ?
ਡਿੱਗੀ ਆ ਲਓ।
ਬਿਲਕੁਲ। ਸੋ ਇਹ ਮਾਡਲ ਜਿਹੜਾ ਨਵਾਂ ਆਇਆ ਹੈਗਾ, ਡਿੱਕੀ ਦੀ ਵੀ ਆਪਾਂ ਗੱਲ ਕਰਾਂਗੇ, ਕਿੰਨੀ ਕੁ ਸਪੇਸ ਇਹਦੇ 'ਚ ਰੱਖੀ ਹੈ ਕਿਸੇ ਨੇ ਸਮਾਨ ਰੱਖਣਾ ਹੋਵੇ ਪਿੱਛੇ?
ਇਹਦੇ ਵਿੱਚ ਸਰ 587 ਲੀਟਰ ਸਪੇਸ ਆਉਂਦੀ ਹੈ, 587 ਲੀਟਰਸ।
ਅੱਛਾ, ਠੀਕ ਹੈ,
ਆ ਪਾਰਸਲ ਟਰੇ ਹੈਗੀ, ਮੈਂ ਫੋਲਡ ਕਰ ਰਿਹਾ, ਇੰਨਾ ਪੂਰਾ ਬੂਟ ਸਪੇਸ ਹੈਗਾ ਸਰ ਇਹਦੇ ਵਿੱਚ।
ਬਿਲਕੁਲ ਠੀਕ ਹੈ, ਠੀਕ ਹੈ। ਖੁੱਲਾ ਡੁੱਲਾ ਸਮਾਨ ਆ ਜਾਏਗਾ। ਹਾਂ,
ਹਾਂ, ਇਹਦੀ ਇੱਕ ਹੋਰ ਖਾਸੀਅਤ ਹੈ, ਇਹਦੇ ਵਿੱਚ ਤੁਹਾਨੂੰ ਐਕਸਟਰਾ ਹਿਡਨ ਸਟੋਰੇਜ ਮਿਲਦੀ ਹੈ। ਤੁਸੀਂ ਮੰਨ ਲਓ ਵਿੱਚ ਬੂਟ ਰੱਖਣਾ, ਕੁਝ ਅਲੱਗ ਤੋਂ ਰੱਖਣਾ, ਉਹ ਇੱਥੇ ਰੱਖ ਸਕਦੇ ਹੋ।
ਛੋਟਾ ਮੋਟਾ ਸਮਾਨ ਜਿਹੜਾ ਆਪਾਂ ਕਹੀਏ।
ਸਪੇਅਰ ਵੀਲ ਜਿਹੜਾ ਹੈਗਾ ਉਹ ਨੀਚੇ ਹੈ ਸਰ, ਉਹ ਨੀਚੇ ਮਤਲਬ ਹੈਂਗ ਹੈਗਾ, ਤਾਂ ਇਹ ਸਾਰਾ ਮਤਲਬ ਐਕਸਟਰਾ ਸਪੇਸ ਹੈਗਾ।
ਬਿਲਕੁਲ ਠੀਕ ਹੈ।
ਤੇ ਉਹ ਕੈਪੈਸਿਟੀ ਕਿੰਨੀ ਹੈ ਡੀਜ਼ਲ ਦੇ ਟੈਂਕ ਦੀ ਇਹਦੀ, ਕਿੰਨੇ ਲੀਟਰ ਦਾ ਹੈ?
60 ਲੀਟਰ ਦਾ ਟੈਂਕ।
60 ਲੀਟਰ ਦਾ।
ਇੱਕ ਇਹਦੇ ਵਿੱਚ ਹੋਰ ਹੈ, ਜਿਹੜਾ ਇਹਦਾ ਟੇਲਗੇਟ ਹੈ, ਇਹ ਪਾਵਰਡ ਹੈ। ਤੁਸੀਂ ਬਟਨ ਦਬਾਣਾ, ਡਿੱਗੀ ਆਪਣੇ ਆਪ ਬੰਦ ਹੋਏਗੀ। ਬਟਨ ਦਬਾਓਗੇ, ਡਿੱਗੀ ਆਪਣੇ ਆਪ ਖੁੱਲ ਜਾਏਗੀ।
ਕੋਈ ਹੱਥ ਮਾਰਨ ਦੀ ਲੋੜ ਨਹੀਂ ਮਤਲਬ ਇਹ ਤਾਂ।
ਹਾਂ,
ਠੀਕ ਹੈ।
ਇਧਰੋਂ ਓਪਨ ਹੋ ਜਾਏਗਾ।
ਠੀਕ ਹੈ। ਸੋ ਹਲਕਾ ਜਿਹਾ ਪ੍ਰੈਸ ਕੀਤਾ, ਕੋਈ ਜ਼ੋਰ ਲਾਉਣ ਦੀ ਲੋੜ ਨਹੀਂ, ਭਾਵ ਆਪਾਂ ਕਹੀਏ ਬੱਚਾ ਵੀ ਆਪਾਂ ਕਹੀਏ ਆਪਰੇਟ ਕਰ ਸਕਦਾ ਹੈਗਾ।
ਇਲੈਕਟ੍ਰਿਕ, ਹਾਂ, ਉਹ ਵੀ ਆਰਾਮ ਨਾਲ ਆਪਰੇਟ ਕਰ ਸਕਦਾ।
ਬਿਲਕੁਲ ਠੀਕ ਹੈ। ਸੋ ਇਹ ਜਿਹੜਾ ਮਾਡਲ ਅਸੀਂ ਤੁਹਾਨੂੰ ਦਿਖਾ ਰਹੇ ਹਾਂ MG ਵਾਲਿਆਂ ਦਾ ਲੇਟੈਸਟ ਜਿਹੜਾ ਆਇਆ ਹੈਗਾ, ਉਹਨੂੰ ਅੱਜ ਲਾਂਚ ਕੀਤਾ ਗਿਆ। ਬਲੈਕ ਸਟ੍ਰੋਮ ਆਪਾਂ ਕਹੀਏ ਜਿਹੜਾ ਨਾਮ ਦਿੱਤਾ ਗਿਆ, ਔਰ ਰੰਗ ਵੀ ਕਾਲਾ ਤੁਹਾਨੂੰ ਇਹਦਾ।
ਇਹਦੇ ਵਿੱਚ ਸਰ ਹੁਣ ਤੁਹਾਨੂੰ ਮੈਂ ਦੱਸਦਾ, ਜਿਵੇਂ ਆ ਬਲੈਕ ਸਟੋਮ ਮਾਡਲ ਹੈਗਾ, ਇਹਦੇ ਅਲੋਏਜ਼ ਜਿਹੜੇ ਆਪਾਂ ਬਲੈਕ ਕਰ ਰਹੇ ਹਾਂ ਸਰ, ਬਲੈਕ ਫਿਨਿਸ਼ ਹੈ, ਇਹਦੇ ਅੰਦਰ ਰੈੱਡ ਕਲੀਪਰਸ ਹੈ।
ਜੀ ਹਾਂ, ਟਾਇਰ ਸਾਰੇ ਠੀਕ ਹੈ। ਠੀਕ ਹੈ।
ਕਲੀਪਰਸ ਰੈੱਡ ਕਰੇ, ਮਤਲਬ ਥੋੜਾ ਸਪੋਰਟੀ ਲੁੱਕ ਆਉਂਦਾ।
4x4 ਹੈ ਕਿੱਦਾਂ? ਨਹੀਂ, ਅੱਛਾ ਜੀ,
ਨਹੀਂ, ਫਰੰਟ ਵੀਲ ਡਰਾਈਵ ਆਉਂਦੀ ਹੈ ਸਰ। ਕੈਲੀਪਰਸ ਰੈਡਨੈਸ ਚਾਰੋਂ, ਮਤਲਬ ਥੋੜਾ ਸਪੋਰਟੀਨੈਸ ਲੱਗਦੀ ਹੈ।
ਠੀਕ ਹੈ,
ਰੈੱਡ ਤੇ ਬਲੈਕ ਦਾ ਕੰਬੀਨੇਸ਼ਨ ਥੋੜਾ ਅੱਛਾ ਲੱਗਦਾ ਸਰ, ਦੇਖਣ ਚੰਗਾ ਲੱਗਦਾ ਇਹ ਚੀਜ਼।
ਦੇਖਣ ਚੰਗਾ ਲੱਗਦਾ ਥੋੜਾ। ਬਿਲਕੁਲ ਠੀਕ ਹੈ। ਸੋ ਵਾਕਈ ਅੰਦਰੋਂ ਇੱਕ ਫਰੰਟ ਤੋਂ ਵੀ ਆਪਾਂ ਦੇਖੀਏ, ਜਦੋਂ ਬੋਨਟ ਖੋਲਦੇ ਹਾਂ ਗੱਡੀ ਦਾ, ਤਾਂ ਕੀ ਉਹਦੇ ਚ ਖਾਸੀਅਤ ਕੁਛ ਇਹਦੇ ਚ?
ਬੋਨਟ ਦੀ ਵੀ ਸਰ ਇੱਕ ਮੈਂ ਤੁਸੀਂ ਆਹ ਚੈੱਕ ਕਰੋ, ਸਾਰਾ ਇੱਕਦਮ ਨੀਟ ਐਂਡ ਕਲੀਨ ਹੈ, ਸਾਰਾ ਕਵਰਡ ਹੈ।
ਹਾਂਜੀ ਬਿਲਕੁਲ
ਮੋਸਟਲੀ ਗੱਡੀਆਂ ਦਾ ਸਾਰਾ ਖੁੱਲਾ ਹੁੰਦਾ, ਮਤਲਬ ਸਾਰਾ ਦਿਖਦਾ।
ਠੀਕ ਹੈ। ਹਾਂ ਹਾਂ ਹਾਂ, ਠੀਕ ਹੈ।
ਇਹਦੇ ਵਿੱਚ ਹਰ ਇੱਕ ਚੀਜ਼ ਕਵਰਡ ਆਉਂਦੀ ਹੈ ਸਰ। ਅਭੀ ਇੰਜਨ ਆ ਗਿਆ, ਬਾਕੀ ਹਰ ਇੱਕ ਚੀਜ਼ ਕਵਰਡ ਹੈ। ਬਾਕੀ ਆ ਗ੍ਰਿਲ ਆ ਰਹੀ ਹੈ ਸਰ ਇਸ ਟਾਈਮ, ਮਤਲਬ ਸਭ ਤੋਂ ਅਪੀਲਿੰਗ ਗ੍ਰਿਲ ਹੈ। ਅਗਰ ਗੱਡੀ ਤੁਸੀਂ ਰੋਡ ਤੇ ਦੇਖੋਗੇ, ਤੁਹਾਨੂੰ ਰੋਡ ਪ੍ਰੈਜ਼ੈਂਸ ਜਿਹੜੀ ਅਲੱਗ ਹੀ ਆਏਗੀ sir, due to grill.
attractive ਲੱਗ ਰਹੀ ਹੈ ਥੋੜੀ, Luxury ਵਾਲੀ ਕਹਿ ਲਓ ਆਪਾਂ।
360 degree camera ਆਉਂਦਾ, MG ਦਾ ਲੋਗੋ ਹੈ, ਐਂਟੀ ਥੈਫਟ ਹੈ।
ਠੀਕ ਹੈ।
ਇਹਦੇ ਵਿੱਚ ਇੱਕ ਫੀਚਰ ਆਉਂਦਾ, ਮਤਲਬ ਇਹਨੂੰ ਤੁਸੀਂ ਚੋਰੀ ਨਹੀਂ ਕਰ ਸਕਦੇ, ਇਸ ਲੋਗੋ ਦੀ ਸਪੈਸ਼ਲਿਟੀ ਹੈ ਇਹਦੇ ਵਿੱਚ, ਐਂਟੀ ਥੈਫਟ ਲੋਗੋ।
ਅੱਛਾ, ਕਾਪੀ ਨਹੀਂ ਹੋ ਸਕਦਾ ਕਦੀ?
ਕੱਢ ਨਹੀਂ ਸਕਦੇ ਸਰ ਇਹਨੂੰ ਬਾਹਰ,
ਅੱਛਾ, ਏਦਾਂ ਹੀ ਰਹੇਗਾ ਚਾਹੇ ਗੱਡੀ ਦਾ। ਅੱਛਾ, ਜੇ
ਮਤਲਬ ਇਹਨੂੰ ਕੱਢਣ ਦੀ ਅਗਰ ਕੋਸ਼ਿਸ਼ ਕਰੂੰਗੇ ਨਾ, ਨਿਕਲੇਗਾ ਨਹੀਂ ਸਰ, ਐਂਟੀ ਥੈਫਟ ਲੋਗੋ ਹੈ
ਕਹਿ ਲਈਏ ਵੀ ਕਿਸੇ ਚੋਰ ਦੇ ਹੱਥ ਲੱਗ ਜੇ ਜੇਕਰ। ਠੀਕ ਹੈ। ਸੋ ਇਹ ਖਾਸੀਅਤ ਦੇਖ ਲਓ ਕਿੱਦਾਂ ਦੀ ਪਾਈ ਹੋਈ ਹੈ ਵੀ ਚੋਰ ਜੇ ਗੱਡੀ ਚੋਰੀ ਕਰਕੇ ਵੀ ਲੈ ਗਿਆ ਤਾਂ ਨਿਸ਼ਾਨੀ ਜਿਹੜੀ ਮੇਨ ਆ ਲੱਗੀ ਹੋਈ ਹੈ, ਇਹ ਕਿਸੇ ਕਿਸਮ ਤੋਂ ਜਿਹੜਾ ਹੈਗਾ ਖਤਮ ਨਹੀਂ ਹੋਏਗੀ।
ਇਹ ਵਾਲਾ।
ਫੀਚਰ ਜਿਹੜਾ ਕਾਰਤਿਕ ਉਹਨਾਂ ਨੇ ਇਕੱਲੇ ਇਕੱਲੇ ਦੱਸੇ ਨੇ। ਵਾਕਈ ਬਟਨ ਜਿਹੜੀ ਹੈਗੀ ਹੈ ਕਮਾਂਡ, ਇੰਡੀਕੇਟਰ ਆਪਣੇ ਆਪ ਚੱਲਣਗੇ। ਜਿਵੇਂ ਤੁਸੀਂ ਕੋਈ ਮੋੜ ਜਿਹੜਾ ਹੈਗਾ ਮੁੜਨਾ ਹੋਏਗਾ, ਤੁਹਾਨੂੰ ਕੋਈ ਬਟਨ ਦੱਬਣ ਦੀ ਲੋੜ ਨਹੀਂ ਪਏਗੀ। ਲਾਈਟਾਂ ਵੀ ਅਟਰੈਕਟਿਵ ਰੱਖੀਆਂ ਗਈਆਂ ਨੇ, ਹੋਰ ਸਾਰੇ ਫੀਚਰ, ਡਿੱਕੀ ਵੀ ਜਿਹੜੀ ਖੁੱਲੀ ਡੁੱਲੀ। ਔਰ ਪਿੱਛੇ ਜਿਹੜੀ ਖਾਸੀਅਤ ਆਪਾਂ ਕਹੀਏ ਇਸ ਗੱਡੀ ਦੀ ਸਭ ਤੋਂ ਜ਼ਿਆਦਾ ਕਹਿ ਸਕਦੇ ਹਾਂ ਬਈ ਖਾਸੀਅਤ ਖੁੱਲੀ ਡੁੱਲੀ ਹੈਗੀ ਹੈ। ਤੁਸੀਂ ਇਹ 4-5 ਘੰਟੇ ਕਿਤੇ ਬਹਿ ਕੇ ਜਾਂਦੇ ਹੋ ਤਾਂ ਤੁਹਾਨੂੰ ਇਹਦੇ ਵਿੱਚ ਜਿਹੜਾ ਹੈਗਾ ਫੀਚਰ ਸਾਰੇ ਇਹਦੇ ਵਿੱਚ ਮਿਲਣਗੇ। ਕੀਮਤ ਦੀ ਆਪਾਂ ਗੱਲ ਕਰ ਲਈਏ, ਕਿੰਨੀ ਕੁ ਹੋਏਗੀ?
ਕੀਮਤ ਸਰ, ਆਹ ਵਾਲਾ ਮਾਡਲ ਜਿਹੜਾ ਹੈਗਾ, ਮਤਲਬ ਪੈਟਰੋਲ ਅਗਰ ਤੁਸੀਂ ਲੈਂਦੇ ਹੋ, 21,24,000 ਦਾ ਐਕਸ ਸ਼ੋਰੂਮ ਪ੍ਰਾਈਸ, ਅਗਰ ਬਲੈਕ ਸਟੋਮ ਚਾਹੀਦਾ ਤੁਹਾਨੂੰ।
ਸ਼ੁਰੂਆਤ ਤੇ ਡੀਜ਼ਲ
ਡੀਜ਼ਲ ਸਰ 2194 ਦਾ ਐਕਸ ਸ਼ੋਰੂਮ ਪ੍ਰਾਈਸ
2194, 22 ਦੇ ਨੇੜੇ ਹੋ ਗਿਆ ਮਤਲਬ ਆਪਾਂ ਕਹੀਏ।
ਬਾਈ।
ਠੀਕ ਹੈ, ਬਿਲਕੁਲ। ਸੋ ਇਹ ਜਿਹੜੇ ਮਾਡਲ ਖਾਸ ਕਰ MG ਵੱਲੋਂ ਲਾਂਚ ਕੀਤੇ ਗਏ ਨੇ, ਔਰ ਕੀਮਤ ਵੀ ਤੁਸੀਂ ਸੁਣੀ ਹੈਗੀ ਆ ਵੀ ਡੀਜ਼ਲ ਵਾਲਾ ਮਾਡਲ। ਇੱਕ ਸਵਾਲ ਆ ਜਾਂਦਾ ਹੈ ਜ਼ਿਹਨ ਦੇ ਵਿੱਚ, ਡੀਜ਼ਲ ਮਹਿੰਗਾ ਹੈ ਪੈਟਰੋਲ ਨਾਲੋਂ। ਆਮ ਤੌਰ ਤੇ ਕੋਈ ਵੀ ਕੰਪਨੀ ਜੇ ਡੀਜ਼ਲ ਦੀ ਗੱਡੀ ਬਣਾਉਂਦੀ ਹੈ, ਉਹਦੀ ਲਾਈਫ ਹਮੇਸ਼ਾ 5 ਤੋਂ 10 ਸਾਲ ਗਿਣੀ ਜਾਂਦੀ ਹੈ ਡੀਜ਼ਲ ਗੱਡੀ ਦੀ, ਪੈਟਰੋਲ ਦੇ ਕੋਈ ਪੀਰੀਅਡ ਨਹੀਂ ਹੁੰਦਾ। ਫਿਰ ਇਹ ਮਹਿੰਗੀਆਂ ਕਿਉਂ ਹੈ? ਡਿਮਾਂਡ ਜ਼ਿਆਦਾ ਹੈ?
ਨਹੀਂ ਸਰ, ਡੀਜ਼ਲ ਸਿਰਫ ਦਿੱਲੀ ਦੇ ਵਿੱਚ ਹੋਇਆ ਸੀ ਕਿ 10 ਸਾਲ ਦੀ ਕਰੀ ਹੈ। ਅਦਰਵਾਈਜ਼ ਅੱਜ ਦੀ ਡੇਟ 'ਚ ਜਿਹੜੀ ਗੱਡੀ ਵੀ ਰਜਿਸਟਰ ਹੋ ਰਹੀ, 15 ਸਾਲ ਲਈ ਰਜਿਸਟਰ ਹੋਏਗੀ ਸਰ। ਆਰਸੀ ਜਿਹੜੀ ਹੈ ਡੀਜ਼ਲ ਦੀ ਵੀ 15 ਸਾਲ ਦੀ ਹੀ ਬਣ ਰਹੀ ਹੈ।
ਠੀਕ ਹੈ।
ਉਹ ਦਿੱਲੀ ਦੇ ਵਿੱਚ ਉਹਨਾਂ ਨੇ ਕਰਿਆ ਸੀ ਕਿ ਐਂਟਰੀ ਜਿਹੜੀ 10 ਸਾਲ ਦੀ ਲਿਮਿਟਡ ਕਰੀ ਹੈ, ਉਹ ਵੀ ਪੁਰਾਣੀ ਗੱਡੀਆਂ ਲਈ ਸੀ। ਨਵੀਂ ਦੇ ਹਲੇ ਕੋਈ ਅਪਡੇਟ ਨਹੀਂ ਹੋਇਆ।
ਮਤਲਬ ਇਹਦੀ ਪ੍ਰਾਈਸ ਜ਼ਿਆਦਾ ਹੁੰਦੀ ਪੈਟਰੋਲ ਗੱਡੀ ਨਾਲੋਂ, ਡਿਮਾਂਡ ਜ਼ਿਆਦਾ ਹੁੰਦੀ ਹੈ, ਇਹ ਕਹਿ ਸਕਦੇ ਹਾਂ ਆਪਾਂ? ਵਜ੍ਹਾ ਕੀ ਹੈ ਪ੍ਰਾਈਸ ਜ਼ਿਆਦਾ ਹੋਣ ਦੀ?
ਇੰਜਨ ਥੋੜਾ ਹੈਵੀ ਹੁੰਦਾ ਹੈ। Then maintenance ਥੋੜੀ ਜ਼ਿਆਦਾ ਹੁੰਦੀ ਹੈ, ਬਟ ਇਹ ਹੈ ਕਿ ਇਹਦੀ ਮਾਈਲੇਜ ਥੋੜੀ ਜ਼ਿਆਦਾ ਬੈਟਰ ਰਹਿੰਦੀ ਹੈ ਐਸ ਕੰਪੇਅਰ ਟੂ ਪੈਟਰੋਲ।
ਕਿੰਨੀ ਕੁ ਆਏਗੀ ਮਾਈਲੇਜ ਇੱਕ ਟੈਂਟੇਟਿਵ?
ਮਾਈਲੇਜ ਸਰ ਇਹਦੀ 13 14 ਆਏਗੀ ਸਿਟੀ ਦੇ ਵਿੱਚ, 17 18 ਹਾਈਵੇ।
ਲੌਂਗ ਡਰਾਈਵ ਤੇ ਆਪਾਂ ਕਹੀਏ।
ਆਰਾਮ ਨਾਲ।
ਸੋ ਜਿੱਦਾਂ ਦੱਸਿਆ ਗਿਆ ਕਾਰਤਿਕ ਵੱਲੋਂ ਕਿ 17 18 ਜੇ ਆਪਾਂ ਲੌਂਗ ਡਰਾਈਵ ਤੇ ਲੈ ਜਾਂਦੇ ਆ, 13 14 ਜਦੋਂ ਆਪਾਂ ਇਹਨੂੰ ਲੋਕਲ ਚਲਾਵਾਂਗੇ। ਔਰ 22 ਲੱਖ ਰੁਪਏ ਦੇ ਵਿੱਚ ਗੱਡੀ ਦੇ ਸ਼ੌਕੀਨ ਜਿਹੜੇ ਹੈਗੇ ਨੇ, ਖਾਸ ਕਰ ਇਦਾਂ ਦੀਆਂ ਗੱਡੀਆਂ ਦੇ ਜਿਹੜੇ ਲੁੱਕ ਲਾਈਕ ਵੀ ਆਪਾਂ ਕਹੀਏ, ਪੰਜਾਬੀ 'ਚ ਜੇ ਆਪਾਂ ਇਹਨੂੰ ਕਹੀਏ ਤਾਂ ਕਾਲਾ ਘੋੜਾ ਇੱਕ ਜੇ ਆਪਾਂ ਇਹਨੂੰ ਨਾਂ ਦੇ ਕੇ ਦੇਖੀਏ ਨਾ, ਕਾਲੇ ਘੋੜੇ ਦੀ ਬੜੀ ਡਿਮਾਂਡ ਹੁੰਦੀ ਹੈ, ਉਦਾਂ ਦੀ ਇਹਦੀ ਇੱਕ ਚੀਜ਼ ਬਣਾਈ ਗਈ ਹੈ। ਸੋ ਗੱਡੀਆਂ ਦੇ ਸ਼ੌਕੀਨ ਇਸ ਮਾਡਲ ਨੂੰ ਪਿਆਰ ਕਿੰਨਾ ਕੁ ਦਿੰਦੇ ਨੇ, ਕਾਰ ਲਵਰਸ ਹੈ ਜਿਹੜਾ, ਇਹ ਕਾਰ ਲਵਰ ਹੀ ਕੁਝ ਸਮੇਂ ਦੇ ਵਿੱਚ ਦੱਸ ਦੇਣਗੇ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।